ਈਓ ਮੋੜ ਮੁਰਦਾਬਾਦ, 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 ਮੁਰਦਾਬਾਦ। ਈਓ ਮੋੜ ਮੁਰਦਾਬਾਦ।
ਸਾਨੂੰ ਇਹ ਸਮੱਸਿਆ ਆ ਰਹੀ ਹੈ ਕਿ ਪਿਛਲੇ ਲਗਭਗ 2 ਜਾਂ 2.5 ਮਹੀਨਿਆਂ ਤੋਂ ਸਾਡੀ ਗਲੀ ਦਾ ਬਹੁਤ ਬੁਰਾ ਹਾਲ ਹੈ। ਮੇਨ ਕੋਟਲੀ ਰੋਡ ਸੜਕ ਬਣਨ ਦੇ ਬਾਵਜੂਦ ਸਾਡੀ ਜੋ ਗਲੀ ਹੈ, ਇਹ ਨੀਵੇਂ ਪੱਧਰ ਤੇ ਹੋ ਕੇ ਜਿਹੜਾ ਸੀਵਰੇਜ ਹੈ, ਸੀਵਰੇਜ ਬਿਲਕੁਲ ਹੀ ਬਲੋਕ ਹੋਇਆ ਪਿਆ ਹੈਗਾ। ਔਰ ਛੋਟੇ ਛੋਟੇ ਬੱਚੇ ਸਕੂਲ ਜਾਂਦੇ ਨੇ, ਟਿਊਸ਼ਨ ਜਾਂਦੇ ਨੇ, ਸ਼ਾਮ ਨੂੰ ਜਾਂਦੇ ਨੇ, ਰਾਤ ਨੂੰ ਹਨੇਰੇ ਆਉਂਦੇ ਨੇ ਕਿ ਉਹਨਾਂ ਦੇ ਜਦੋਂ ਗਲੀ ਦੇ ਵਿੱਚੋਂ ਆਉਂਦੇ ਨੇ, ਇੱਕ ਇੱਕ ਫੁੱਟ ਪਾਣੀ ਗਲੀ ਦੇ ਵਿੱਚ ਮੌਜੂਦ ਹੈ ਇਸ ਟਾਈਮ ਵੀ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰ ਚੁੱਕੇ ਹਾਂ, ਪਰ ਸਾਡੇ ਮੁਹੱਲੇ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਔਰ ਅਸੀਂ ਪ੍ਰਸ਼ਾਸਨ ਨੂੰ ਫਿਰ ਵੀ ਦੁਬਾਰਾ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਸਾਡੇ ਗੁਰੂ ਨਾਨਕ ਨਗਰ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ ਕਿ ਇੱਥੋਂ ਜੋ ਛੋਟੇ ਛੋਟੇ ਬੱਚੇ ਸਕੂਲ ਜਾਂਦੇ ਨੇ, ਉਹ ਬਜ਼ੁਰਗ ਜਾਂਦੇ ਨੇ, ਗਲੀ ਦੇ ਵਿੱਚੋਂ ਜਾਂਦੇ ਨੇ, ਪਾਣੀ ਦੇ ਵਿੱਚੋਂ ਦੀ ਹੋ ਕੇ ਜਾਣਾ ਪੈਂਦਾ ਉਹਨਾਂ ਨੂੰ।
ਅਸੀਂ ਸੀਵਰੇਜ ਦੇ ਪਾਣੀ ਤੋਂ ਬਹੁਤ ਦੁਖੀ ਹਾਂ। ਬਹੁਤ ਗੰਦਾ ਪਾਣੀ ਹੈਗਾ, ਬੱਚੇ ਲੰਘ ਕੇ ਜਾਂਦੇ ਹੈਗੇ ਨੇ, ਬਿਮਾਰੀਆਂ ਫੈਲਣ ਦਾ ਡਰ ਹੈਗਾ। ਵੀ ਸਾਡੀ ਇਹ ਸਮੱਸਿਆ ਹੱਲ ਨਹੀਂ ਹੋ ਰਹੀ ਕਿਸੇ ਤਰੀਕੇ ਨਾਲ ਵੀ। ਵੀ ਸਾਡੀ ਇਹ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਜਿਸ ਤਰ੍ਹਾਂ ਮਰਜ਼ੀ ਕਰਨ ਸਾਡੀ।
ਅਫਸਰ ਨੂੰ ਮਿਲੇ ਨਹੀਂ ਇਸ ਬਹੁਤ?
ਮਿਲੇ ਆ ਬਹੁਤ ਵਾਰੀ, ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ ਹੈਗੀ ਸਾਡੀ। ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਮੁਹੱਲੇ ਦਾ ਕੁਛ ਨਾ ਕੁਛ ਕੀਤਾ ਜਾਵੇ।
ਸਾਡੇ ਤਾਂ ਜੀ ਬਹੁਤ ਬੁਰਾ ਹਾਲ ਹੈ ਮੁਹੱਲੇ 'ਚ, ਗੁਰੂ ਨਾਨਕ ਨਗਰ 'ਚ। ਇੱਕ ਵਾਰ ਅਸੀਂ ਸਰਕਾਰ ਨੂੰ ਇਹ ਕਹਿੰਦੇ ਹਾਂ, ਇੱਕ ਵਾਰ ਸਾਡੇ ਆ ਕੇ ਮੌਕਾ ਦੇਖ ਜਾਣ, ਆ ਕੇ ਸਾਡੀ ਗਲੀ ਦਾ ਹਾਲ ਦੇਖ ਲੈਣ ਵੀ ਕੀ ਹਾਲ ਹੋਇਆ ਪਿਆ। ਜੇ ਉਹਨਾਂ ਨੇ ਇੱਥੇ ਰਹਿਣਾ ਹੋਵੇ ਨਾ, ਇੱਕ ਮਿੰਟ ਵੀ ਨਾ ਰਹਿਣ ਇੱਥੇ, ਜਿਵੇਂ ਅਸੀਂ ਰਹੀ ਜਾਂਦੇ ਇੰਨੇ ਗੰਦ 'ਚ। ਸਾਡਾ ਸਾਰੇ ਘਰਾਂ ਦਾ ਬੁਰਾ ਹਾਲ ਹੀ ਹੋਇਆ ਪਿਆ, ਸਭ ਦੇ ਅੰਦਰ ਹੀ ਪਾਣੀ ਜਾ ਰਿਹਾ ਹੈਗਾ ਤੇ ਗਲੀਆਂ 'ਚੋਂ ਲੰਘਣ ਨੂੰ ਬਿਲਕੁਲ ਜਗ੍ਹਾ ਨਹੀਂ ਹੈਗੀ। ਅਸੀਂ ਬਹੁਤ ਦੁਖੀ ਹਾਂ, ਬਹੁਤ ਜ਼ਿਆਦਾ ਦੁਖੀ ਹਾਂ ਜੀ ਅਸੀਂ।
ਪ੍ਰਸ਼ਾਸਨ ਨੂੰ ਮੰਗ ਨਹੀਂ ਕੀਤੀ ਇਸ ਬਾਰੇ?
ਅਸੀਂ ਬਹੁਤ ਜ਼ਿਆਦਾ, ਬਹੁਤ ਸਾਨੂੰ ਪੂਰਾ ਸਾਲ ਹੋ ਗਿਆ ਫਿਰਦਿਆਂ ਨੂੰ, ਦਫ਼ਤਰਾਂ 'ਚ ਜਾਂਦੇ ਆ, ਧਰਨੇ ਲਾਉਂਦੇ ਆ ਸਾਡੇ ਜੈਂਟਸ ਤੇ ਸਾਰੇ ਕਿਤੇ ਤੁਰੇ ਫਿਰਦੇ ਹੈਗੇ, ਬਠਿੰਡੇ ਤੱਕ ਵੀ ਜਾਏ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤੇ ਕੀ ਕਰੀਏ, ਅਸੀਂ ਬਹੁਤ ਹੀ ਜ਼ਿਆਦਾ ਦੁਖੀ ਹੋਏ ਪਏ ਹਾਂ ਅਸੀਂ ਤਾਂ।